ਕੀ ਨਾਮ ਜੀ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜਗਜੀਵਨ ਸਿੰਘ ਹੈ ਜੀ, ਪਿੰਡ ਮੇਰਾ ਹੀ ਧਰੀਏਵਾਲੀ ਹੈ।
ਕੀ ਕਹਿਣਾ ਚਾਹੁੰਦੇ ਆ ਜੀ, ਖੂਨਦਾਨ ਕੀਤਾ ਜੀ?
ਤੇ ਖੂਨਦਾਨ ਕੈਂਪ ਜੀ, ਸਾਡੇ ਬਹੁਤ ਹੀ ਹੋਣਹਾਰ ਖਿਡਾਰੀ ਸੀਗੇ ਸੁਖਮਨਦੀਪ ਸਿੰਘ, ਔਰ ਨੌਜਵਾਨ ਬੱਚਾ ਸੀਗਾ ਸਾਡਾ, ਕਾਫੀ ਸਟੇਟ ਲੈਵਲ, ਨੈਸ਼ਨਲ ਲੈਵਲ ਤੱਕ ਖੇਡਿਆ ਹੋਇਆ ਸੀਗਾ ਤੇ ਉਹ ਕੁਝ ਟ੍ਰੈਜਡੀ ਦੇ ਕਰਕੇ ਜਿਹੜਾ ਆਪਣਾ ਦੁਨੀਆ ਤੋਂ ਕਾਲ ਚਲਾਣਾ ਕਰ ਗਿਆ ਸੀ ਤੇ ਉਹਦੀ ਯਾਦ ਦੇ ਵਿੱਚ ਆਪਾਂ ਜਿਹੜਾ ਖੂਨਦਾਨ ਕੈਂਪ ਹਮੇਸ਼ਾ ਲਾਉਂਦੇ ਆ। ਇਹ ਦੂਸਰਾ ਖੂਨਦਾਨ ਕੈਂਪ ਹੈ ਉਹਦੀ ਯਾਦ ਦੇ ਵਿੱਚ ਤੇ ਇਹਦੇ ਵਿੱਚ ਅਸੀਂ ਡੋਨੇਸ਼ਨ ਲਈ ਆਏ ਹਾਂ।
ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਖੂਨਦਾਨ ਕਰਕੇ?
ਬਹੁਤ ਵਧੀਆ ਜੀ, ਖੂਨਦਾਨ ਵਧੀਆ ਚੀਜ਼ ਆ, ਕਰਨਾ ਚਾਹੀਦਾ ਹੈ। ਸਮਾਜ ਨੂੰ, ਸੁਸਾਇਟੀ ਨੂੰ ਤੁਹਾਡਾ ਜਿਹੜਾ ਇਹਦਾ ਚੰਗਾ ਪੈਗਾਮ ਵੀ ਜਾਂਦਾ ਹੈ, ਨੌਜਵਾਨਾਂ ਨੂੰ ਚੰਗੀ ਸੇਧ ਵੀ ਮਿਲਦੀ ਹੈ ਤੇ ਅੱਛੇ ਪਾਸੇ ਨੂੰ ਜਿਹੜਾ ਨੌਜਵਾਨਾਂ ਦਾ ਧਿਆਨ ਲੱਗਦਾ ਹੈ।
ਜੀ, ਜਿਹੜੀ ਨੌਜਵਾਨ ਪੀੜ੍ਹੀ ਅੱਜ ਦੀ ਨਸ਼ਿਆਂ ਦੀ ਦਲਦਲ ਵਿੱਚ ਧੱਸਦੀ ਜਾ ਰਹੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਗਲਤ ਗੱਲ ਹੈ ਜੀ, ਨਹੀਂ ਦੱਸਣਾ ਚਾਹੀਦਾ। ਨਸ਼ਾ ਜਿਹੜਾ ਹੈ ਇਹ ਕੋਈ 2-4 ਮਿੰਟ ਦਾ ਜਿਹੜਾ ਤੁਹਾਨੂੰ ਸਕੂਨ ਦਿੰਦਾ, ਉਸ ਤੋਂ ਬਾਅਦ ਤੁਹਾਡੀ ਬਰਬਾਦੀ ਹੈ ਬਾਕੀ ਸਾਰੀ ਲਾਈਫ ਦੀ। ਆਪਣੀਆਂ ਚੰਗੀਆਂ ਆਦਤਾਂ ਡਿਵੈਲਪ ਕਰੋ, ਐਕਸਰਸਾਈਜ਼ ਤੇ ਧਿਆਨ ਦਿਓ ਤੇ ਸੁਸਾਇਟੀ ਦੇ ਕੰਮ ਆਵੇ ਤੁਹਾਡੀ ਜਵਾਨੀ, ਇਸ ਤੋਂ ਵਧੀਆ ਹੋਰ ਕੋਈ ਗੱਲ ਨਹੀਂ ਹੋ ਸਕਦੀ।
ਹਾਂਜੀ ਸਾਹਿਬ, ਨਾਮ ਤੇ ਪਿੰਡ ਦੱਸੋ।
ਮੇਰਾ ਨਾਮ ਅਮਨਦੀਪ ਸ਼ਰਮਾ ਜੀ, Pind Thariewal.
ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਕੈਂਪ ਲਾਇਆ?
ਇਹ ਅਸੀਂ ਜੀ ਇਹ ਦੂਸਰਾ ਕੈਂਪ ਸੁਖਮਨ ਦੀ ਯਾਦ ਵਿੱਚ ਲਾ ਰਹੇ ਹਾਂ। ਸਾਡੇ ਪਿੰਡ ਦਾ ਮੁੰਡਾ ਸੀ ਸੁਖਮਨ, ਸਾਡਾ ਭਤੀਜਾ ਹੀ ਲੱਗਦਾ ਸੀ ਤੇ ਮੁੰਡੇ ਨਾਲ ਕੋਈ ਇਹੋ ਜਿਹੀ ਘਟਨਾ ਹੋਈ ਕਿ ਮੁੰਡਾ ਦੁਨੀਆ 'ਚ ਨਹੀਂ ਰਿਹਾ ਤੇ ਹਾਕੀ ਦਾ ਬਹੁਤ ਵਧੀਆ ਪਲੇਅਰ ਸੀ। ਉਹਦੀ ਯਾਦ ਵਿੱਚ ਅਸੀਂ ਇਹ ਕੈਂਪ ਲਾ ਰਹੇ ਹਾਂ। ਪਹਿਲੋਂ ਲਾਇਆ ਸੀ ਕੈਂਪ, ਉਹ ਵੀ ਬਹੁਤ ਵਧੀਆ ਰਿਹਾ ਤੇ ਅੱਜ ਵੀ ਇਹ ਲਾਇਆ ਤੇ ਬਹੁਤ ਵਧੀਆ ਚੱਲ ਰਿਹਾ ਜੀ ਕੈਂਪ।
ਜੀ, ਹੁਣ ਤੱਕ ਕਿੰਨੇ ਲੋਕਾਂ ਵੱਲੋਂ ਖੂਨਦਾਨ ਕੀਤਾ ਗਿਆ ਜੀ?
ਤਕਰੀਬਨ 35 ਤੋਂ 40 ਲੋਕ ਖੂਨ ਬਲੱਡ ਦੇ ਚੁੱਕੇ ਆ, ਬਾਕੀ ਦੇਣ ਆ ਰਹੇ ਆ ਜੀ ਮੁੰਡੇ।
ਜੀ, ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਨੌਜਵਾਨ ਪੀੜ੍ਹੀ ਨੂੰ?
ਸੰਦੇਸ਼ ਹੀ ਅਸੀਂ ਤੇ ਇਹੋ ਦੇਣਾ ਚਾਹੁੰਦੇ ਆ ਜੀ, ਨਸ਼ਿਆਂ ਤੋਂ ਬਚਣਾ ਚਾਹੀਦਾ ਆ ਤੇ ਖੂਨਦਾਨ ਕਰੋ। ਖੂਨਦਾਨ ਕਰਾਂਗੇ, ਕੱਲ੍ਹ ਨੂੰ ਸਾਨੂੰ ਖੂਨ ਮਿਲਦਾ ਵੀ ਬੜੇ ਆਰਾਮ ਨਾਲ ਆ। ਬਾਅਦ ਵਿੱਚ ਸਾਡੇ ਕੋਲ ਤਾਂ ਤਕਰੀਬਨ ਲਾ ਲਓ ਜਿੰਨੇ ਵੀ ਫੋਨ ਆਉਂਦੇ ਤਾਂ ਅਸੀਂ ਉਸੇ ਵੇਲੇ ਖੂਨ ਦਵਾ ਦਿੰਦੇ ਆ।
ਜੀ, ਇਹ ਜਿਹੜੀ ਆਪਣੀ ਜਥੇਬੰਦੀ ਕਿੱਥੋਂ ਤੱਕ ਕੰਮ ਕਰਦੀ ਪਈ ਹੈ ਜੀ?
ਇਹ ਜੀ ਪੂਰਾ ਪੰਜਾਬ ਲੈਵਲ ਤੇ ਕੰਮ ਕਰਦੇ, ਫਤਿਹ ਬਲੱਡ ਸੇਵਾ ਸੁਸਾਇਟੀ ਦੇ ਨਾਂ ਦੇ ਉੱਤੇ ਰਜਿਸਟਰਡ ਆ ਜੀ ਸਾਡੀ ਜਥੇਬੰਦੀ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹ ਸੇਵਾ ਕਰਦੇ ਹਾਂ।
ਹਾਂਜੀ ਸਿੰਘ ਸਾਹਿਬ, ਨਾਮ ਦੱਸੋ ਆਪਣਾ।
ਨਾਮ ਆਪਣਾ ਹਰਪ੍ਰੀਤ ਸਿੰਘ ਜੀ।
ਜੀ, ਖੂਨਦਾਨ ਦੇ ਕਰਦੇ ਪਏ ਹੋ, ਕੀ ਕਹਿਣਾ ਚਾਹੁੰਦੇ ਹੋ?
ਖੂਨਦਾਨ ਵੇਖੋ ਜੀ ਕਰਨਾ ਚਾਹੀਦਾ ਵੈਸੇ। ਇਹ ਜਿਹੜੀ ਆ ਖੂਨ ਜਿਹੜਾ ਵਾ, ਇਹ ਕਈ ਜਗ੍ਹਾ ਵੇਖੋ ਜਦੋਂ ਖੂਨ ਚੜ੍ਹਨਾ ਹੁੰਦਾ ਉਦੋਂ ਮਿਲਣਾ ਔਖਾ ਹੋ ਜਾਂਦਾ ਤੇ ਜੇ ਆਪਾਂ ਦਾਨ ਕਰਾਂਗੇ ਤੇ ਖੂਨ ਮਿਲੇਗਾ। ਆਪਾਂ ਚਲੋ ਕਾਫੀ ਵਾਰ ਕੀਤਾ ਵਾ, ਵਾਹਿਗੁਰੂ ਦੀ ਕਿਰਪਾ, ਕੋਈ ਗੱਲ ਨਹੀਂ। ਦਾਨ ਕੀਤਾ ਕੀ ਹੁੰਦਾ, ਇਹ ਕਿਹੜਾ ਉਸ ਵੇਲੇ ਬਣ ਜਾਣਾ, ਇਹ ਦੋਵਾਂ ਚੌਂ ਦਿਨਾਂ 'ਚ ਪੂਰਾ ਹੋ ਜਾਣਾ। ਤੇ ਬਾਕੀ ਬੱਚਿਆਂ ਨੂੰ ਇਹੋ ਆਖੀਦਾ ਕਿ ਨਸ਼ਾ ਨਾ ਕਰੋ ਤੇ ਖੂਨਦਾਨ ਤੇ ਕਰੋ ਜ਼ਰੂਰ, ਪਰ ਨਸ਼ਾ ਪੱਤਾ ਛੱਡੋ। ਨਸ਼ੇ ਵਾਲੇ ਬੱਚੇ ਖੂਨ ਨਹੀਂ
ਇਹ ਕੁਝ ਲੋਕਾਂ ਵੱਲੋਂ ਭਰਮ ਫੈਲਾਇਆ ਜਾ ਰਿਹਾ ਕਿ ਖੂਨਦਾਨ ਕਰਨ ਦੇ ਨਾਲ ਬਹੁਤ ਜ਼ਿਆਦਾ ਕਮਜ਼ੋਰੀ ਸਾਹਮਣੇ ਆਉਂਦੀ ਹੈ।
ਨਹੀਂ, ਕੋਈ ਪ੍ਰੋਬਲਮ ਨਹੀਂ।
ਕੀ
ਮੈਂ ਹੁਣ ਵੀ ਅੰਮ੍ਰਿਤਸਰੋਂ ਹੀ ਆਇਆ ਘਰ ਤੇ ਮੈਂ ਹੁਣੇ ਕਿਤੇ ਚੱਲ ਜਾਣਾ ਕੰਮ ਧੰਦੇ ਤੇ ਆਪਣੇ ਤੇ, ਕਦੀ ਵੀ ਨਹੀਂ ਆਈ। ਆਪਾਂ ਕਈ ਵਾਰੀ ਖੂਨਦਾਨ ਕਰਕੇ ਪੈਲੀ 'ਚ ਵੀ ਜਾ ਕੇ ਕੰਮ ਧੰਦਾ ਕਰਦੇ, ਇਹ ਵੈਸੇ ਵਹਿਮ ਵੂਮ ਆ।
ਜੀ, ਅੱਜ ਕਿੰਨਵੀਂ ਵਾਰ ਖੂਨਦਾਨ ਕਰਦੇ ਪਏ ਹੋ?
ਮੈਨੂੰ ਤਾਂ ਯਾਦ ਹੀ ਨਹੀਂ ਹੋਣਾ, ਮੈਂ ਸਰਟੀਫਿਕੇਟ ਤੇ ਬਹੁਤ ਘੱਟ ਰਹੇ, ਮੈਂ 10-15 ਵਾਰ ਤੇ ਦੇ ਚੁੱਕਿਆ।
ਇਹਨੂੰ ਹਰ ਵਾਰੀ ਝੋਲੇ।
ਮਤਲਬ ਵੈਸੇ ਵੀ ਕਿ ਹਸਪੀਟਲ ਦੀ ਲੋੜ ਹੈ ਤਾਂ ਵੀ ਕੋਈ ਪ੍ਰੋਬਲਮ ਨਹੀਂ, ਦੇ ਦਈਦਾ ਉਸੇ ਵੇਲੇ।
ਜੀ।
ਇਹ ਆਪਣਾ ਵੇਖੋ ਕੁਦਰਤੀ ਚੀਜ਼ ਆ, ਇਹ ਕੋਈ ਏਡੀ ਗੱਲ ਨਹੀਂ, ਸਰੀਰ ਨੇ ਆਪਣੇ ਆਪ ਕਨਸੀਵ ਬਣਾ ਹੀ ਲੈਣਾ ਹੁੰਦਾ ਉਹਨਾਂ ਖੂਨ ਜਿੰਨਾ ਸਾਨੂੰ ਚਾਹੀਦਾ। ਇਹ ਵਹਿਮ ਹੀ ਹੁੰਦਾ ਜੀ।
ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੋ ਹੀ ਹੈ ਜੀ, ਵੇਖੋ ਬੱਚਿਆਂ ਨੂੰ ਵੀ ਖੂਨ ਵੀ ਦੇਣਾ ਚਾਹੀਦਾ ਤੇ ਗੇਮ ਵੱਲ ਆਉਣਾ ਚਾਹੀਦਾ। ਵੇਖੋ ਸਾਡਾ ਬੱਚਾ ਜਿਹੜਾ ਗੇਮ ਕਰਦਾ ਸੀ, ਬਹੁਤ ਤਗੜਾ ਸਪੋਰਟਸਮੈਨ ਬਣਨਾ ਸੀ ਉਹਨੇ। ਚਲੋ ਕੋਈ ਮਿਸਹੈਪਨਿੰਗ ਹੋ ਗਈ, ਕੁਛ ਉਹਦੇ ਮਾਪਿਆਂ ਲਈ ਮਾੜਾ ਹੋ ਗਿਆ, ਕੁਛ ਸਾਡੇ ਪਿੰਡ ਵਾਸਤੇ ਮਾੜਾ ਹੋ ਗਿਆ। ਬੱਚੇ ਨੇ ਪਿੰਡ ਦਾ ਨਾਮ ਰੋਸ਼ਨ ਕਰਨਾ ਸੀ। ਬਾਕੀ ਚਲੋ ਜੇ ਤੁਸੀਂ ਨਸ਼ੇ ਪੱਤੇ ਛੱਡੋਗੇ, ਗੇਮਾਂ ਵੱਲ ਆਓਗੇ ਤੇ ਆਪੇ ਤੁਸੀਂ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋਗੇ। ਬੱਚਿਆਂ ਨੂੰ ਤੇ ਇਹੋ ਕਹੀਦਾ ਵੀ ਖੇਡਾਂ ਵੱਲ ਆਓ, ਜਦੋਂ ਤੁਹਾਡਾ ਮਨ ਖੇਡਾਂ ਵੱਲ ਹੋ ਗਿਆ, ਨਸ਼ਿਆਂ ਵੱਲ ਜਾਣਾ ਹੀ ਨਹੀਂ। ਠੀਕ ਹੈ ਜੀ, ਮਿਹਰਬਾਨੀ।